Hello, welcome you all in my channel Concept Guru AK ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। +2 Political Science ਦਾ ਸੋਲੂਸ਼ਨ ਹੈ Assignments ਦਾ। ਚੈਪਟਰ ਪਹਿਲਾ ਪੋਲੀਟੀਕਲ ਸਿਸਟਮ ਤੇ ਚੈਪਟਰ ਦੂਜਾ ਕੰਪੈਰੀਟਿਵ ਪੋਲਿਟਿਕਸ। ਇਹ ਦੋ ਟੌਪਿਕ ਦਾ ਆਪਾਂ ਹੱਲ ਕਰਾਂਗੇ, ਜਿਹੜੀਆਂ Assignments ਨੇ ਸਾਡੇ ਸਾਥੀ ਲੈਕਚਰਰ ਮਿਸਟਰ ਬਲਜੀਤ ਸਿੰਘ ਹੁਣਾਂ ਤਿਆਰ ਕੀਤੀਆਂ ਨੇ। ਸੋ ਇਹ Assignments of Political Science ਤਿਆਰ ਕੀਤੀਆਂ ਨੇ mister Baljit Singh, Lecturer Political Science and District Coordinator Political Science, Ludhiana ਹੁਣਾਂ ਨੇ। ਆਪਾਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਵੀ ਉਹਨਾਂ ਨੇ ਇਹ ਤਿਆਰ ਕੀਤੀਆਂ। ਵਿਦਿਆਰਥੀਆਂ ਦੀ ਬਹੁਤ ਡਿਮਾਂਡ ਸੀ ਵੀ ਇਹਨਾਂ ਨੂੰ ਸੋਲੂਸ਼ਨ ਕੀਤਾ ਜਾਏ, ਇਹ ਜਿਹੜੀਆਂ ਅਸਾਈਨਮੈਂਟ ਸਰ ਹੁਣਾਂ ਤਿਆਰ ਕੀਤੀਆਂ। ਸੋ ਮੈਂ ਕੋਸ਼ਿਸ਼ ਕਰਾਂਗਾ ਵੀ ਦੋ ਦੋ ਚੈਪਟਰਸ ਦੀਆਂ ਅਸਾਈਨਮੈਂਟਸ ਜਿਹੜੀਆਂ ਨੇ ਉਹ ਇੱਕ ਵੀਡੀਓ 'ਚ ਤਿਆਰ ਕਰਾਂ। ਸੱਤ ਅੱਠ ਵੀਡੀਓ ਜਿਹੜੀਆਂ ਤਿਆਰ ਕਰਕੇ ਤੇ ਆਪਾਂ ਅਸਾਈਨਮੈਂਟਸ ਜਿਹੜੀਆਂ ਨੇ ਤਿਆਰ ਸਾਰੀਆਂ ਹੀ ਸੋਲੂਸ਼ਨ ਕਰ ਦੇਣੀਆਂ। ਸੋ ਮੇਰੀ ਕੋਸ਼ਿਸ਼ ਹੈ ਵੀ ਇਹਨਾਂ ਨੂੰ ਸਹੀ ਸਹੀ ਇਹਨਾਂ ਦਾ ਸੋਲੂਸ਼ਨ ਹੋਏ। ਜੇਕਰ ਕਿਤੇ ਗਲਤੀ ਰਹਿ ਜਾਏ ਤੇ ਜ਼ਰੂਰ ਮੈਨੂੰ ਜਾਣਕਾਰੀ ਦੇ ਦੇਣਾ। So let us start now. ਬੇਟਾ, ਪਹਿਲਾ ਕੁਐਸਚਨ ਹੈ ਰਾਜਨੀਤਿਕ ਪ੍ਰਣਾਲੀ ਅਤੇ ਪ੍ਰਣਾਲੀ ਅਰਥ ਤੇ ਵਿਸ਼ੇਸ਼ਤਾਵਾਂ ਵਾਲੇ ਚੈਪਟਰ ਚੋਂ। ਰਾਜਨੀਤਿਕ ਪ੍ਰਣਾਲੀ ਦੀ ਧਾਰਨਾ ਨੂੰ ਹਰਮਨ ਪਿਆਰਾ ਬਣਾਉਣ ਵਾਲਾ ਵਿਦਵਾਨ ਕੌਣ ਸੀ? ਇਹਦਾ ਸਹੀ ਆਨਸਰ ਡੇਵਿਡ ਈਸਟਨ ਹੈ। ਦੂਜਾ ਕੁਐਸਚਨ ਹੈਗਾ, ਹੇਠ ਲਿਖਿਆਂ ਵਿੱਚੋਂ ਕਿਹੜਾ ਰਾਜਨੀਤਿਕ ਪ੍ਰਣਾਲੀ ਦਾ ਨਿਵੇਸ਼ ਕਾਰਜ ਹੈ? ਹਿੱਤ ਸਮੂਹੀਕਰਨ ਨਿਵੇਸ਼ ਕਾਰਜ ਹੈ, ਬਾਕੀ ਸਾਰੇ ਨਿਕਾਸ ਕਾਰਜ ਨੇ। ਨੈਕਸਟ ਕੁਐਸਚਨ ਹੈਗਾ, ਤੀਜਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਰਾਜਨੀਤਿਕ ਪ੍ਰਣਾਲੀ ਦਾ ਨਿਕਾਸ ਕਾਰਜ ਹੈ? ਨਿਯਮ ਨਿਰਮਾਣ ਨਿਕਾਸ ਕਾਰਜ ਹੈ, ਬਾਕੀ ਸਾਰੇ ਹੀ ਨਿਵੇਸ਼ ਕਾਰਜ ਨੇ। ਅਗਲਾ ਪ੍ਰਸ਼ਨ ਹੈ, ਸ਼ਾਸਨ ਦੀ ਪ੍ਰਕਿਰਿਆ ਕਿਤਾਬ ਦਾ ਲੇਖਕ ਕੌਣ ਹੈ? ਆਰਥਰ ਬੈਂਟਲੇ ਹੈ ਸ਼ਾਸਨ ਦੀ ਪ੍ਰਕਿਰਿਆ ਕਿਤਾਬ ਦਾ ਲੇਖਕ। ਨੈਕਸਟ ਕੁਐਸਚਨ ਹੈਗਾ, ਰਾਜਨੀਤਿਕ ਪ੍ਰਣਾਲੀ ਮੁੱਖ ਮਨੁੱਖੀ ਸੰਬੰਧਾਂ ਦਾ ਉਹ ਸਥਾਈ ਨਮੂਨਾ ਹੈ ਜਿਸ ਵਿੱਚ ਸ਼ਾਸਨ ਸੱਤਾ ਤੇ ਸ਼ਕਤੀ ਭਰਪੂਰ ਮਾਤਰਾ ਵਿੱਚ ਹੁੰਦੇ ਹਨ। ਇਹ ਕਥਨ ਕਿਸ ਦਾ ਹੈ? ਇਹ ਕਥਨ ਰਾਬਰਟ ਏ ਡਾਹਲ ਦਾ ਹੈ। ਛੇਵਾਂ ਪ੍ਰਸ਼ਨ, ਰਾਜਨੀਤਿਕ ਪ੍ਰਣਾਲੀ ਦਾ ਮੁੱਖ ਕੰਮ ਨਿਵੇਸ਼ਾਂ ਨੂੰ ਨਿਕਾਸਾਂ ਵਿੱਚ ਬਦਲਣਾ, ਨਿਕਾਸ ਭਰਨਾ ਇੱਥੇ। ਸੱਤਵਾਂ ਪ੍ਰਸ਼ਨ ਹੈ, ਰਾਜਨੀਤੀ ਵਿੱਚ ਮਨੁੱਖੀ ਸੁਭਾਅ ਦਾ ਲੇਖਕ ਗ੍ਰਾਹਮ ਵਾਲਸ ਹੈ। ਨੌਵਾਂ ਪ੍ਰਸ਼ਨ, ਨਿਯਮ ਲਾਗੂ ਕਰਨਾ ਨਿਵੇਸ਼ ਕਾਰਜ ਹੈ। ਇਹ ਗਲਤ ਹੈ ਜੀ ਸਟੇਟਮੈਂਟ। ਨੌਵਾਂ ਕੁਐਸਚਨ, ਹਿੱਤ ਸਪਸ਼ਟੀਕਰਨ ਨਿਵੇਸ਼ ਕਾਰਜ ਹੈ, ਬਿਲਕੁਲ ਸਹੀ ਹੈ।
ਨੈਕਸਟ ਆ ਗਿਆ ਜੀ 10ਵਾਂ ਪ੍ਰਸ਼ਨ, ਰਾਜਨੀਤਿਕ ਪ੍ਰਣਾਲੀ ਨਿਰੰਤਰ ਪ੍ਰਕਿਰਿਆ ਹੈ, ਬਿਲਕੁਲ ਸਹੀ। 11ਵਾਂ ਪ੍ਰਸ਼ਨ, ਰਾਜਨੀਤਿਕ ਪ੍ਰਣਾਲੀ ਦਾ ਨਿਕਾਸ ਕਾਰਜ ਨਹੀਂ ਹੈ, ਗਲਤ। 12ਵਾਂ ਪ੍ਰਸ਼ਨ, ਰਾਜਨੀਤਿਕ ਪ੍ਰਣਾਲੀ ਕੋਲ ਕਾਨੂੰਨ ਦੀ ਉੱਚਤਾਪੂਰਨ ਸ਼ਕਤੀ ਹੁੰਦੀ ਹੈ, ਠੀਕ। ਨਿਯਮ ਲਾਗੂ ਕਰਨਾ ਰਾਜਨੀਤਿਕ ਪ੍ਰਣਾਲੀ ਦਾ ਨਿਕਾਸ ਕਾਰਜ ਹੈ, ਬਿਲਕੁਲ ਠੀਕ। ਸੋ ਇਹ ਗਲਤ ਠੀਕ ਵਾਲੇ ਕੁਐਸਚਨ ਸੀਗੇ। ਨੈਕਸਟ ਕੁਐਸਚਨ ਹੈਗਾ, ਡੇਵਿਡ ਈਸਟਨ ਦੁਆਰਾ ਲਿਖੀ ਪੁਸਤਕ ਦਾ ਨਾਂ ਲਿਖੋ। ਜਿਹੜੀ ਕਿਤਾਬ ਹੈ, ਉਹਨਾਂ ਦੀ ਕਿਤਾਬ ਦਾ ਨਾਂ ਹੈ ਦਾ ਪੋਲੀਟੀਕਲ ਸਿਸਟਮ, ਯਾਨੀ ਰਾਜਨੀਤਿਕ ਪ੍ਰਣਾਲੀ। 15ਵਾਂ ਪ੍ਰਸ਼ਨ ਹੈਗਾ, ਰਾਜਨੀਤਿਕ ਪ੍ਰਣਾਲੀ ਦੇ ਰਸਮੀ ਢਾਂਚੇ ਲਿਖੋ। ਬੇਟਾ, ਰਸਮੀ ਢਾਂਚੇ ਕਿਹੜੇ ਨੇ? ਵਿਧਾਨ ਪਾਲਿਕਾ, ਕਾਰਜਪਾਲਿਕਾ, ਨਿਆਂਪਾਲਿਕਾ। 16ਵਾਂ ਪ੍ਰਸ਼ਨ ਹੈ, ਫੀਡਬੈਕ ਲੂਪਸ ਤੋਂ ਕੀ ਭਾਵ ਹੈ? ਬੇਟਾ, ਫੀਡਬੈਕ ਲੂਪ ਸਿਸਟਮ, ਲੂਪ ਪ੍ਰਣਾਲੀ ਜਿਹੜੀ ਹੈ, ਇਹ ਡੇਵਿਡ ਈਸਟਨ ਨੇ ਦਿੱਤੀ ਹੈ। ਇਸ ਵਿੱਚ ਡੇਵਿਡ ਈਸਟਨ ਨੇ ਕਿਹਾ, ਨਿਵੇਸ਼ਾਂ ਨੂੰ ਨਿਕਾਸਾਂ ਵਿੱਚ ਜਦੋਂ ਬਦਲਿਆ ਜਾਂਦਾ ਤੇ ਨਿਕਾਸ ਦੁਬਾਰਾ ਜਦੋਂ ਨਿਵੇਸ਼ ਦਾ ਰੂਪ ਧਾਰਨ ਕਰ ਜਾਂਦੇ ਆ ਤੇ ਉਸ ਨੂੰ ਫੀਡਬੈਕ ਲੂਪ ਸਿਸਟਮ ਕਿਹਾ ਜਾਂਦਾ, ਕਿਉਂਕਿ ਰਾਜਨੀਤਿਕ ਪ੍ਰਣਾਲੀ ਕੋਲੋਂ ਜਿਹੜੀਆਂ ਡਿਮਾਂਡ ਤੇ ਮੰਗਾਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ, ਉਹ ਰਾਜਨੀਤਿਕ ਪ੍ਰਣਾਲੀ ਪੂਰੀ ਤੇ ਕਰਦੀ ਹੈ, ਪਰ ਸਾਰੇ ਲੋਕ ਉਹਦੇ ਤੋਂ ਖੁਸ਼ ਨਹੀਂ ਹੁੰਦੇ। ਉਹ ਦੁਬਾਰਾ ਉਹਨਾਂ ਨਿਕਾਸਾਂ ਨੂੰ ਨਿਵੇਸ਼ਾਂ ਦੇ ਵਿੱਚ ਬਦਲਣ ਦਾ ਕੰਮ ਕਰਦੇ ਨੇ। ਇਸ ਤਰ੍ਹਾਂ ਰਾਜਨੀਤਿਕ ਪ੍ਰਣਾਲੀ ਦੀ ਜਿਹੜੀ ਹੈ ਇਹ ਐਕਟੀਵਿਟੀ ਚੱਲਦੀ ਰਹਿੰਦੀ ਹੈ ਤੇ ਇਸ ਨੂੰ ਫੀਡਬੈਕ ਲੂਪ ਸਿਸਟਮ ਕਿਹਾ ਜਾਂਦਾ। ਜਦੋਂ ਨਿਕਾਸ ਨਿਵੇਸ਼ਾਂ ਦਾ ਰੂਪ ਦੁਬਾਰਾ ਧਾਰਨ ਕਰ ਲੈਂਦੇ ਨੇ, that is called feedback loop system ਜਾਂ ਕੱਚਾ ਮਾਲ ਮੁੜ ਦੇਣ ਦੀ ਲੂਪ ਪ੍ਰਕਿਰਿਆ। ਤੁਸੀਂ ਆਪਣੀਆਂ ਨੋਟਬੁੱਕਸ ਤੇ ਮੇਰਾ ਇਹ ਆਨਸਰ ਲਿਖ ਲੈਣਾ। ਨੈਕਸਟ ਹੈਗਾ ਬੇਟਾ, ਰਾਜਨੀਤਿਕ ਪ੍ਰਣਾਲੀ ਦੇ ਦੋ ਨਿਵੇਸ਼ ਤੇ ਦੋ ਨਿਕਾਸ ਕਾਰਜ ਲਿਖੋ। ਬੇਟਾ, ਨਿਵੇਸ਼ ਕਾਰਜ ਤੁਸੀਂ ਲਿਖ ਸਕਦੇ ਹੋ ਰਾਜਨੀਤਿਕ ਸਮਾਜੀਕਰਨ ਤੇ ਭਰਤੀ ਤੇ ਹਿੱਤ ਸਮੂਹੀਕਰਨ ਜਾਂ ਹਿੱਤ ਸਪਸ਼ਟੀਕਰਨ। ਨਿਕਾਸ ਕਾਰਜਾਂ ਦੇ ਵਿੱਚ ਤੁਸੀਂ ਲਿਖ ਸਕਦੇ ਹੋ ਨਿਯਮ ਨਿਰਮਾਣ ਕਰਨ ਦਾ ਕਾਰਜ ਤੇ ਨਿਯਮਾਂ ਨੂੰ ਲਾਗੂ ਕਰਨ ਦਾ ਕਾਰਜ। 18ਵਾਂ ਪ੍ਰਸ਼ਨ ਹੈਗਾ, ਰਾਜਨੀਤਿਕ ਪ੍ਰਣਾਲੀ ਦੀਆਂ ਚਾਰ ਵਿਸ਼ੇਸ਼ਤਾਵਾਂ ਲਿਖੋ। ਬੇਟਾ, ਰਾਜਨੀਤਿਕ ਪ੍ਰਣਾਲੀ ਦੀ ਪਹਿਲੀ ਵਿਸ਼ੇਸ਼ਤਾ ਹੈ ਮਨੁੱਖੀ ਸੰਬੰਧਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਦੂਜਾ ਵਾ ਅੰਤਰ ਕਿਰਿਆ ਕਹਿ ਸਕਦੇ ਹੋ ਵੀ ਜਿਹੜੀ ਇੱਕ ਦੂਜੇ ਤੇ ਨਿਰਭਰ ਕਰਦੀ ਹੈ। ਤੀਜਾ ਹੈਗਾ ਰਾਜਨੀਤਿਕ ਪ੍ਰਣਾਲੀ ਜਿਹੜੀ ਹੈ ਨਿਵੇਸ਼ਾਂ ਨੂੰ ਨਿਕਾਸਾਂ 'ਚ ਬਦਲਦੀ ਹੈ। ਚੌਥਾ ਤੁਸੀਂ ਕਹਿ ਸਕਦੇ ਹੋ ਰਾਜਨੀਤਿਕ ਪ੍ਰਣਾਲੀ ਜਿਹੜੀ ਹੈ ਇਹਦਾ ਮਿਲਿਆ ਜੁਲਿਆ ਸਰੂਪ ਹੈ, ਕੁਝ ਰੂਪਾਂ 'ਚ ਇਹ ਪੂਰਬੀ ਹੈ, ਕੁਝ ਰੂਪਾਂ 'ਚ ਇਹ ਪੱਛਮੀ ਹੈ, ਇਸ ਕਰਕੇ ਇਹਦਾ ਮਿਲਿਆ ਜੁਲਿਆ ਸਰੂਪ ਹੈਗਾ ਵਾ। ਹੋਰ ਅੰਤਰ ਨਿਰਭਰਤਾ, ਤੁਸੀਂ ਇਹਦਾ ਇੱਕ ਹੋਰ ਵਿਸ਼ੇਸ਼ਤਾ ਅੰਤਰ ਨਿਰਭਰਤਾ ਵੀ ਹੈਗਾ, ਸੀਮਾਵਾਂ ਦੀ ਹੋਂਦ ਵੀ ਹੈਗਾ, ਇਹ ਵੀ ਇਹਦੀਆਂ ਵਿਸ਼ੇਸ਼ਤਾਵਾਂ ਨੇ।
ਸੋ ਇਹ ਬੇਟਾ ਸੀਗਾ ਪਹਿਲਾ ਚੈਪਟਰ। ਹੁਣ ਆਪਾਂ ਗੱਲ ਕਰੀਏ ਦੂਜੇ ਚੈਪਟਰ ਦੀ, ਤੁਲਨਾਤਮਕ ਰਾਜਨੀਤੀ ਅਤੇ ਰਾਜਨੀਤੀ ਅਰਥ ਅਤੇ ਸਰੂਪ। ਇਹ ਇਹਦਾ ਦੂਜਾ ਚੈਪਟਰ ਹੈ। ਇਹਦੇ 'ਚ ਕੀ ਕਿਹਾ ਗਿਆ ਵਿੱਚ? ਸਭ ਤੋਂ ਪਹਿਲੇ ਗਲਤ ਠੀਕ ਕੁਐਸਚਨ ਨੇ। ਰਾਜਨੀਤੀ ਨੂੰ ਸੰਭਵ ਦੀ ਕਲਾ ਵੀ ਕਿਹਾ ਜਾਂਦਾ, ਮਤਲਬ ਪੋਸੀਬਿਲਿਟੀ ਦੀ ਕਲਾ ਵੀ ਕਿਹਾ ਜਾਂਦਾ, ਸਹੀ ਹੈ। ਤੁਲਨਾਤਮਕ ਰਾਜਨੀਤੀ ਸਿਧਾਂਤ ਨਿਰਮਾਣ ਦੀ ਖੋਜ ਹੈ, ਬਿਲਕੁਲ ਸਹੀ ਹੈ। ਜਿਹੜਾ ਤੁਲਨਾਤਮਕ ਰਾਜਨੀਤੀ ਉਹ ਸਿਧਾਂਤ ਕਾਇਮ ਕਰਨਾ ਚਾਹੁੰਦਾ, ਇਹਦੀ ਖੋਜ ਦਾ ਵਿਸ਼ਾ ਹੈ। ਤੀਜਾ ਹੈਗਾ, ਤੁਲਨਾਤਮਕ ਸਰਕਾਰ ਅਤੇ ਤੁਲਨਾਤਮਕ ਰਾਜਨੀਤੀ ਵਿਚਕਾਰ ਕੋਈ ਅੰਤਰ ਨਹੀਂ, ਬਹੁਤ ਜ਼ਿਆਦਾ ਅੰਤਰ ਹੈ, ਗਲਤ ਸਟੇਟਮੈਂਟ ਹੈ। ਚੌਥਾ ਪ੍ਰਸ਼ਨ ਹੈ, ਤੁਲਨਾਤਮਕ ਰਾਜਨੀਤੀ ਵਿਸ਼ੇਸ਼ ਕਦਰਾਂ ਕੀਮਤਾਂ ਨਾਲ ਜੁੜਿਆ ਹੋਇਆ ਹੈ, ਗਲਤ, ਇਹ ਕਦਰਾਂ ਕੀਮਤਾਂ ਨੂੰ ਘੱਟ ਮਾਨਤਾ ਦਿੰਦਾ ਹੈ। ਪੰਜਵਾਂ ਪ੍ਰਸ਼ਨ, ਤੁਲਨਾਤਮਕ ਰਾਜਨੀਤੀ ਦੀ ਧਾਰਨਾ ਰਾਜਨੀਤੀ ਸ਼ਾਸਤਰ ਦੇ ਅਧਿਐਨ ਵਿੱਚ ਆਈ ਵਿਵਹਾਰਵਾਦ ਕ੍ਰਾਂਤੀ ਦੀ ਦੇਣ ਹੈ, ਇਹ ਬਿਲਕੁਲ ਸਹੀ ਹੈ। ਛੇਵਾਂ ਪ੍ਰਸ਼ਨ, ਤੁਲਨਾਤਮਕ ਰਾਜਨੀਤੀ ਦੀ ਧਾਰਨਾ ਰਾਜਨੀਤਿਕ ਸੰਸਥਾਵਾਂ ਦੇ ਕੇਵਲ ਰਸਮੀ ਤੱਥਾਂ ਦੇ ਅਧਿਐਨ ਨਾਲ ਸੰਬੰਧਿਤ ਹੈ। ਸੰਸਥਾਵਾਂ ਦੇ ਕੇਵਲ ਰਸਮੀ ਤੱਥਾਂ ਨਾਲ, ਇਹ ਗਲਤ ਹੈ ਜੀ, ਇਹ ਰਸਮੀ ਤੇ ਗੈਰ ਰਸਮੀ ਦੋਵੇਂ ਤੱਥਾਂ ਨਾਲ ਸੰਬੰਧਿਤ ਹੈਗੀ ਹੈ। ਸੱਤਵਾਂ ਪ੍ਰਸ਼ਨ, ਤੁਲਨਾਤਮਕ ਰਾਜਨੀਤੀ ਦੇ ਅਨੇਕਾਂ ਰੂਪ ਹਨ, ਆਪਾਂ ਕਹਿ ਸਕਦੇ ਹਾਂ ਅਨੇਕਾਂ ਉਹਦੀਆਂ ਕਿਸਮਾਂ ਨੇ, ਅਨੇਕਾਂ ਉਹਦੇ ਰੂਪ ਨੇ, ਠੀਕ ਹੈ, ਅਨੇਕਾਂ ਉਹਦੇ ਢੰਗ ਨੇ। ਨੈਕਸਟ ਹੈਗਾ, ਤੁਲਨਾਤਮਕ ਰਾਜਨੀਤੀ ਦੀ ਧਾਰਨਾ 20ਵੀਂ ਸਦੀ ਦੇ ਆਰੰਭ ਵਿੱਚ ਆਈ ਵਿਵਹਾਰਵਾਦੀ ਕ੍ਰਾਂਤੀ ਦੀ ਉਪਜ ਹੈ, ਠੀਕ ਹੈ, 20ਵੀਂ ਸਦੀ ਦੇ ਸ਼ੁਰੂ 'ਚ ਆਈ ਵਿਵਹਾਰਵਾਦੀ ਕ੍ਰਾਂਤੀ ਦੀ ਉਪਜ ਹੈ। ਵਿਵਹਾਰਵਾਦੀ ਸ਼ਬਦ ਭਰਨਾ ਹੈ 8ਵੇਂ ਨੰਬਰ 'ਚ। ਨੌਵਾਂ ਨੰਬਰ ਹੈਗਾ, ਤੁਲਨਾਤਮਕ ਰਾਜਨੀਤੀ ਸ਼ਕਤੀ, ਪ੍ਰਭਾਵ ਅਤੇ ਸੱਤਾ ਦੀ ਪ੍ਰਤੀਕ ਹੈ। ਸ਼ਕਤੀ, ਪ੍ਰਭਾਵ ਅਤੇ ਸੱਤਾ ਦੀ ਪ੍ਰਤੀਕ ਹੈ, ਸੱਤਾ ਵਰਡ ਭਰਨਾ ਹੈ। 10ਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਵਿਦਵਾਨ ਤੁਲਨਾਤਮਕ ਰਾਜਨੀਤੀ ਦਾ ਸਮਰਥਕ ਹੈ? ਡੇਵਿਡ ਈਸਟਨ, ਲੀਕੌਕ, ਵਿਲੋਬੀ ਤੇ ਸਿਡਨੀ ਵਰਬਾ। ਡੇਵਿਡ ਈਸਟਨ ਵੀ ਇਹਦਾ ਸਪੋਰਟਰ ਹੈਗਾ। ਡੇਵਿਡ ਈਸਟਨ ਆਪਾਂ ਕਹਿ ਸਕਦੇ ਹਾਂ, ਸਿਡਨੀ ਵਰਬਾ ਤੇ ਹੈਗਾ ਹੀ ਹੈਗਾ। ਨੈਕਸਟ ਹੈਗਾ ਸਿਡਨੀ ਵਰਬਾ, ਆਨਸਰ ਲਿਖਣਾ ਜੀ ਉਸ ਕੁਐਸਚਨ ਦਾ। ਨੈਕਸਟ ਕੁਐਸਚਨ ਹੈ, ਤੁਲਨਾਤਮਕ ਰਾਜਨੀਤੀ ਦੇ ਅਨੇਕਾਂ ਕਿਉਂ ਹਨ, ਮਤਲਬ ਕਈ ਵੀ ਕਿਹੜਾ ਕੰਮ ਕਿਉਂ ਹੁੰਦਾ ਵਾ, ਇਹਦੇ ਨਾਲ ਸੰਬੰਧਿਤ ਹੈਗਾ। ਇਹ ਕਿਸ ਵਿਦਵਾਨ ਨੇ ਕਿਹਾ ਸੀ? ਇਹ ਕਿਹਾ ਸੀਗਾ ਮੈਕਰਾਸਾਈਡ ਐਡਵਰਡ ਨੇ। ਤੁਲਨਾਤਮਕ ਰਾਜਨੀਤੀ ਦੇ ਅਨੇਕਾਂ ਕਿਉਂ ਹਨ, ਕੋਈ ਕੰਮ ਕਿਉਂ ਹੁੰਦਾ ਵਾ, ਕੋਈ ਕਿਸੇ ਨੂੰ ਵੋਟ ਕਿਉਂ ਪਾਉਂਦਾ ਹੈ, ਸਰਕਾਰਾਂ ਕਿਉਂ ਬਦਲਦੀਆਂ ਹਨ, ਕਿਤੇ ਕਿਹੜਾ ਸ਼ਾਸਨ ਚੰਗਾ ਕਿਉਂ ਹੈ, ਕੋਈ ਸ਼ਾਸਨ ਮਾੜਾ ਕਿਉਂ ਹੈ, ਠੀਕ ਹੈ। ਨੈਕਸਟ ਕੁਐਸਚਨ ਹੈਗਾ, ਤੁਲਨਾਤਮਕ ਸਰਕਾਰ ਤੋਂ ਮੇਰਾ ਭਾਵ ਰਾਜਨੀਤਿਕ ਸੰਸਥਾਵਾਂ ਤੇ ਸਰਕਾਰਾਂ ਦੇ ਰੂਪ ਦਾ ਤੁਲਨਾਤਮਕ ਅਧਿਐਨ ਤੋਂ। ਇਹ ਕਥਨ ਕਿਸ ਦਾ ਹੈ? ਬੇਟਾ, ਇਹ ਕਥਨ ਹੈਗਾ ਐਡਵਰਡ ਫਰੀਮੈਨ ਦਾ, ਐਡਵਰਡ ਫਰੀਮੈਨ ਦਾ। ਨੈਕਸਟ ਹੈਗਾ, ਹੇਠ ਲਿਖਿਆਂ ਵਿੱਚੋਂ ਕਿਹੜਾ ਤੁਲਨਾਤਮਕ ਰਾਜਨੀਤੀ ਦਾ ਵਿਸ਼ੇਸ਼ਤਾ ਨਹੀਂ ਹੈ? ਵਿਵਹਾਰਕ ਅਧਿਐਨ, ਵਿਕਾਸਸ਼ੀਲ ਸਮਾਜਾਂ ਤੇ ਜ਼ੋਰ, ਕੇਵਲ ਰਸਮੀ ਢਾਂਚਿਆਂ ਦੇ ਅਧਿਐਨ ਤੇ ਮੁੱਲ ਮੁਕਤ ਅਧਿਐਨ। ਇਹਦਾ ਈ ਆਨਸਰ ਹੈ ਜੀ, ਕੇਵਲ ਰਸਮੀ ਢਾਂਚਿਆਂ ਦੇ ਅਧਿਐਨ, ਇਹ ਇਹਦਾ ਸਹੀ ਆਨਸਰ ਹੈ, ਇਹ ਵਿਸ਼ੇਸ਼ਤਾ ਨਹੀਂ ਹੈ। 15ਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਵਿਸ਼ਾ ਤੁਲਨਾਤਮਕ ਰਾਜਨੀਤੀ ਦਾ ਵਿਸ਼ਾ ਵਸਤੂ ਨਹੀਂ ਹੈ, ਸਬਜੈਕਟ ਮੈਟਰ ਵਿੱਚ ਨਹੀਂ ਆਉਂਦਾ? ਚੋਣ ਪ੍ਰਕਿਰਿਆਵਾਂ ਦਾ ਅਧਿਐਨ, ਨਿਆਇਕ ਪ੍ਰਕਿਰਿਆਵਾਂ ਦਾ ਅਧਿਐਨ, ਰਾਜਨੀਤਿਕ ਭ੍ਰਿਸ਼ਟਾਚਾਰ ਦਾ ਅਧਿਐਨ, ਰਸਾਇਣਿਕ ਵਿਗਿਆਨ ਦਾ ਅਧਿਐਨ। ਇਹ ਬੇਟਾ ਦਾ ਆਨਸਰ ਹੈਗਾ ਸੱਸੇ ਵਾਲਾ, ਰਸਾਇਣਿਕ ਵਿਗਿਆਨ ਦਾ ਅਧਿਐਨ। ਇਹ ਤੁਲਨਾਤਮਕ ਰਾਜਨੀਤੀ ਦਾ ਵਿਸ਼ਾ ਵਸਤੂ ਨਹੀਂ ਹੈ, ਰਸਾਇਣਿਕ ਵਿਗਿਆਨ ਦਾ ਅਧਿਐਨ ਵਾਲਾ। ਨੈਕਸਟ ਕੁਐਸਚਨ ਹੈਗਾ 16ਵਾਂ, ਤੁਲਨਾਤਮਕ ਰਾਜਨੀਤੀ ਦਾ ਅਰਥ ਕੀ ਹੈ? ਬੇਟਾ, ਤੁਲਨਾਤਮਕ ਰਾਜਨੀਤੀ ਦਾ ਅਰਥ ਦੱਸਣ ਲਈ ਤੁਹਾਨੂੰ ਮੈਂ ਇੱਕ PDF ਦਿਖਾਉਣਾ ਚਾਹਾਂਗਾ। ਇੱਕ ਹੋਰ ਕੁਐਸਚਨ ਹੈ, ਤੁਲਨਾਤਮਕ ਰਾਜਨੀਤੀ ਦੀਆਂ ਦੋ ਵਿਸ਼ੇਸ਼ਤਾਵਾਂ ਲਿਖੋ। ਫਿਰ ਮੁੱਲ ਮੁਕਤ ਅਧਿਐਨ ਤੋਂ ਕੀ ਭਾਵ ਹੈ? ਅਨੇਕਾਂ ਕਿਉਂ ਦੇ ਅਧਿਐਨ ਤੋਂ ਕੀ ਭਾਵ ਹੈ? ਤੁਲਨਾਤਮਕ ਰਾਜਨੀਤੀ ਅਧਿਐਨ ਵਿੱਚ ਸ਼ਾਮਲ ਕਿਸੇ ਦੋ ਵਿਸ਼ਿਆਂ ਦਾ ਨਾਂ ਲਿਖੋ। ਇਹ ਕੁਐਸਚਨ ਆਪਾਂ ਦੇਖਦੇ ਹਾਂ। ਇੱਕ ਤੁਹਾਨੂੰ PDF ਦਿਖਾਣੀ ਚਾਹੁੰਦਾ। ਯੈਸ, ਸਭ ਤੋਂ ਪਹਿਲੇ ਤੁਲਨਾਤਮਕ ਰਾਜਨੀਤੀ ਤੋਂ ਤੁਸੀਂ ਕੀ ਸਮਝਦੇ ਹੋ, ਕੀ ਉਹਦਾ ਅਰਥ ਕੀ ਹੁੰਦਾ ਵਾ? ਬੇਟਾ, ਤੁਲਨਾਤਮਕ ਰਾਜਨੀਤੀ ਤੋਂ ਸਾਡਾ ਭਾਵ ਰਾਜਨੀਤਿਕ ਸੰਸਥਾਵਾਂ ਦੇ ਤੁਲਨਾਤਮਕ ਅਧਿਐਨ ਤੋਂ ਹੈ, ਠੀਕ ਹੈ। ਸੋ ਤੁਲਨਾਤਮਕ ਰਾਜਨੀਤੀ ਦਾ ਉਦੇਸ਼ ਭਿੰਨ ਭਿੰਨ ਰਾਜਨੀਤਿਕ ਵਿਵਸਥਾਵਾਂ ਯਾਨੀ ਪੋਲੀਟੀਕਲ ਸਿਸਟਮ ਜਾਂ ਸ਼ਾਸਨ ਦੀਆਂ ਰਾਜਨੀਤਿਕ ਸੰਸਥਾਵਾਂ, ਪੋਲੀਟੀਕਲ ਇੰਸਟੀਟਿਊਸ਼ਨਸ ਦਾ ਤੁਲਨਾਤਮਕ ਅਧਿਐਨ ਕਰਨਾ ਹੈ। ਭਾਵ ਇਹਨਾਂ ਦੀ ਤੁਲਨਾ ਕਰਨਾ ਆਪਸ ਵਿੱਚ, ਕਿਹੜਾ ਚੰਗਾ ਕਿਹੜਾ ਮਾੜਾ, ਕਿਹੜੇ ਸਿਸਟਮ 'ਚ ਕਿਹੜੀ ਚੀਜ਼ ਚੰਗੀ ਹੈ ਅਤੇ ਕਿਹੜੇ ਸਿਸਟਮ 'ਚ ਕਿਹੜੀ ਚੀਜ਼ ਕਮੀਆਂ ਨੇ, ਠੀਕ ਹੈ। ਇੱਕ ਇਹ ਕੁਐਸਚਨ ਸੀ ਜਿਹੜਾ ਆਪਾਂ ਡਿਸਕਸ ਕਰਨਾ ਸੀਗਾ। ਇੱਕ ਇਹ ਕੁਐਸਚਨ ਸੀ ਉਹਦੇ ਵਿੱਚ ਪੁੱਛਿਆ ਗਿਆ ਸੀ, ਤੁਲਨਾਤਮਕ ਰਾਜਨੀਤੀ ਦੇ ਕੀਮਤ ਰਹਿਤ ਯਾਨੀ ਕਿ ਮੁੱਲ ਮੁਕਤ ਹੋਣਾ, ਜਿਹਨੂੰ ਮੁੱਲ ਮੁਕਤ ਕਹਿੰਦੇ ਆ, ਵੈਲਿਊ ਫਰੀ ਜਿਹਨੂੰ ਕਹਿੰਦੇ ਆ, ਉਹਦਾ ਕੀ ਅਰਥ ਹੁੰਦਾ? ਸੋ ਬੇਟਾ, ਉਹਦਾ ਅਰਥ ਹੁੰਦਾ ਵਾ ਬਈ ਕੀਮਤ ਰਹਿਤ ਰਾਜਨੀਤੀ ਸ਼ਾਸਤਰ ਦਾ ਅਰਥ ਇਹ ਹੈ ਕਿ ਰਾਜਨੀਤੀ ਸ਼ਾਸਤਰ ਦਾ ਇਹ ਅਰਥ, ਰਾਜਨੀਤੀ ਸ਼ਾਸਤਰ ਇੱਕ ਮਨੁੱਖੀ ਵਿਗਿਆਨ ਨਹੀਂ ਸਗੋਂ ਵਿਵਹਾਰਕ ਵਿਗਿਆਨ ਹੈ। ਇਹ ਵਿਗਿਆਨ ਸ਼ੁੱਧ ਵਿਗਿਆਨ ਨਾਲ ਸੰਬੰਧਿਤ ਹੈ ਅਤੇ ਇਸ ਵਿੱਚ ਨੈਤਿਕ ਮੁੱਲਾਂ ਦਾ ਕੋਈ ਸਥਾਨ ਨਹੀਂ ਹੈ, ਠੀਕ ਹੈ। ਇਸ ਕਰਕੇ ਇਹਦੇ 'ਚ ਨੈਤਿਕ ਕਦਰਾਂ ਕੀਮਤਾਂ ਜਿਹੜੀਆਂ ਨੇ ਉਹਨਾਂ ਨੂੰ ਵੈਲਿਊ, ਉਹਨਾਂ ਨੂੰ ਸਥਾਨ ਨਹੀਂ ਦਿੱਤਾ ਜਾਂਦਾ, ਠੀਕ ਹੈ। ਨੈਕਸਟ ਹੈਗਾ, ਹਾਂ, ਇੱਕ ਕੁਐਸਚਨ ਆਇਆ ਸੀਗਾ, ਤੁਲਨਾਤਮਕ ਰਾਜਨੀਤੀ ਦੀਆਂ ਦੋ ਵਿਸ਼ੇਸ਼ਤਾਵਾਂ ਲਿਖੋ। ਇਹ ਵਿਸ਼ੇਸ਼ਤਾਵਾਂ ਇੱਕ ਮਿੰਟ ਤੁਹਾਨੂੰ ਦਿਖਾ ਰਿਹਾ। ਬੇਟਾ, ਤੁਲਨਾਤਮਕ ਰਾਜਨੀਤੀ ਦੀ ਵਿਸ਼ੇਸ਼ਤਾ ਹੈ ਰਸਮੀ ਢਾਂਚਿਆਂ ਦਾ ਤੁਲਨਾਤਮਕ ਅਧਿਐਨ, ਭਾਵ ਜਿਹੜੇ ਰਸਮੀ ਢਾਂਚੇ ਨੇ ਉਹਨਾਂ ਦਾ ਕੰਪੈਰੇਟਿਵ ਸਟੱਡੀ ਕਰਨੀ, ਤੇ ਦੂਜਾ ਅੰਤਰ ਅਨੁਸ਼ਾਸਨੀ ਅਧਿਐਨ। ਇਹਦਾ ਮਤਲਬ ਇਹ ਹੁੰਦਾ ਬਈ ਦੂਜੇ ਵਿਸ਼ਿਆਂ ਕੋਲੋਂ ਵੀ ਧਾਰਨਾਵਾਂ ਪ੍ਰਾਪਤ ਕਰਨੀਆਂ, ਇਹਨੂੰ ਕਹਿੰਦੇ ਨੇ ਅੰਤਰ ਵਿਸ਼ਿਆਂ ਦਾ ਅਧਿਐਨ। ਬੈਕ ਟੂ the point, ਆਪਾਂ ਕੁਐਸਚਨ ਪੇਪਰ ਤੇ ਇੱਕ ਵਾਰ ਦੁਬਾਰਾ ਆ ਜਾਈਏ। ਸੋ Assignments of Political Science ਵਾਲੇ ਤੇ ਆਪਾਂ ਗੱਲ ਕਰ ਰਹੇ ਸੀ ਤੁਲਨਾਤਮਕ ਰਾਜਨੀਤੀ ਦੀ। ਤੁਲਨਾਤਮਕ ਰਾਜਨੀਤੀ ਦੇ ਜਿਹੜੇ ਕੁਐਸਚਨ ਸੀਗੇ, ਉਹ ਆਪਾਂ ਤੁਹਾਡੇ ਨਾਲ ਸੋਲਵ ਕਰਕੇ ਦੱਸੇ ਨੇ। ਪਹਿਲਾ ਕੁਐਸਚਨ ਦੱਸਿਆ ਤੁਲਨਾਤਮਕ ਰਾਜਨੀਤੀ ਕੀ ਹੁੰਦੀ ਹੈ, ਦੇਸ਼ਾਂ ਦੇ ਸਿਸਟਮ ਦਾ ਅਧਿਐਨ ਕਰਨਾ, ਠੀਕ ਹੈ, ਵਿਵਹਾਰਵਾਦੀ ਅਧਿਐਨ ਕਰਨਾ, ਵੱਖ-ਵੱਖ ਰਾਜਾਂ ਦਾ ਰਾਜਨੀਤਿਕ ਪ੍ਰਣਾਲੀਆਂ ਦਾ ਅਧਿਐਨ ਕਰਨਾ ਨੂੰ ਤੁਲਨਾਤਮਕ। ਦੂਜਾ ਤੁਲਨਾਤਮਕ ਰਾਜਨੀਤੀ ਦੀਆਂ ਵਿਸ਼ੇਸ਼ਤਾਵਾਂ ਦੱਸਤੀਆਂ ਆਪਾਂ, ਅੰਤਰ ਵਿਸ਼ਿਆਂ ਦਾ ਅਧਿਐਨ ਤੁਹਾਨੂੰ ਦੱਸਿਆ ਸੀਗਾ। ਉਹਦੇ 'ਚ ਮੁੱਲ ਮੁਕਤ ਦਾ ਵੀ ਅਰਥ ਤੁਹਾਨੂੰ ਪਤਾ ਲੱਗ ਗਿਆ, ਜਿਹਦੇ 'ਚ ਵੈਲਿਊ ਦਾ ਕੋਈ ਬਹੁਤਾ ਮੁੱਲ ਨਾ ਰੱਖਿਆ ਜਾਵੇ। ਅਨੇਕਾਂ ਕਿਉਂ ਦਾ ਅਧਿਐਨ ਦਾ ਮਤਲਬ ਇਹ ਹੁੰਦਾ ਬੇਟਾ, ਇਹ ਐਡਵਰਡ ਦਾ ਸੀਗਾ ਬਈ ਅਨੇਕਾਂ ਕਿਉਂ, ਵੀ ਕੋਈ ਕੰਮ ਕਿਉਂ ਕਰਦਾ, ਕੋਈ ਵਿਅਕਤੀ ਕਿਸੇ ਇੱਕ ਵਿਸ਼ੇਸ਼ ਪਾਰਟੀ ਨੂੰ ਵੋਟ ਕਿਉਂ ਪਾਉਂਦਾ, ਠੀਕ ਹੈ। ਕੋਈ ਕਿਤੇ ਉਹੀ ਸਿਸਟਮ, ਰਾਜਨੀਤਿਕ ਪ੍ਰਣਾਲੀ ਕਿਸੇ ਦੇਸ਼ 'ਚ ਕਾਮਯਾਬ ਹੈ, ਕਿਸੇ ਦੇਸ਼ 'ਚ ਫੇਲ ਹੈ, ਇਹ ਕਿਉਂ ਹੁੰਦਾ ਵਾ? ਸੋ ਇਸ ਨੂੰ ਕਹਿੰਦੇ ਨੇ ਅਨੇਕਾਂ ਕਿਉਂ ਦਾ ਅਧਿਐਨ ਵੀ ਕਰਦੀ ਹੈ ਤੁਲਨਾਤਮਕ ਰਾਜਨੀਤੀ। ਨੈਕਸਟ ਕੁਐਸਚਨ ਸੀਗਾ ਇਹ 'ਚ, ਤੁਲਨਾਤਮਕ ਰਾਜਨੀਤੀ ਦੇ ਅਧਿਐਨ ਖੇਤਰ ਵਿੱਚ ਸ਼ਾਮਲ ਕੋਈ ਦੋ ਜਿਹੜੇ ਨੇ, ਕਿਹੜੇ ਕਿਹੜੇ, ਇਹਦੇ 'ਚ ਤੁਲਨਾਤਮਕ ਰਾਜਨੀਤੀ ਦੇ ਵਿੱਚ ਕਿਹੜੇ ਕਿਹੜੇ ਵਿਸ਼ੇ ਨੇ ਦੋ ਜਿਹੜੇ ਸ਼ਾਮਲ ਕੀਤੇ ਜਾਂਦੇ ਨੇ। ਕਾਫੀ ਤੁਲਨਾਤਮਕ ਰਾਜਨੀਤੀ ਦੇ ਵਿੱਚ ਜਿਹੜੇ ਨੇ ਬਹੁਤ ਸਾਰੇ ਵਿਸ਼ੇ ਨੇ ਜਿਹੜੇ ਉਹ ਉਹਨਾਂ ਦੀ ਸਟੱਡੀ ਕੀਤੀ ਜਾਂਦੀ ਹੈ, ਤੇ ਖਾਸ ਤੌਰ ਤੇ ਅਸੀਂ ਵਿਸ਼ੇ ਵਸਤੂ 'ਚ ਅਸੀਂ ਕਹਿੰਦੇ ਅਨੇਕਾਂ ਕਿਉਂ ਦਾ ਅਧਿਐਨ ਕਹਿ ਸਕਦੇ ਹਾਂ। ਇਹਦੇ 'ਚ ਰਾਜਨੀਤਿਕ ਸ਼ਕਤੀ ਦਾ ਅਧਿਐਨ ਹੁੰਦਾ ਵਾ, ਰਾਜਨੀਤਿਕ ਗਤੀਵਿਧੀਆਂ ਦਾ ਹੁੰਦਾ ਵਾ, ਰਾਜਨੀਤਿਕ ਸੱਭਿਆਚਾਰ ਬਾਰੇ ਪੜ੍ਹਿਆ ਜਾਂਦਾ ਵਾ, ਸਮੂਹਾਂ ਦਾ ਅਧਿਐਨ ਕੀਤਾ ਜਾਂਦਾ ਵਾ, ਠੀਕ ਹੈ। ਸੋ ਇਸ ਤਰ੍ਹਾਂ ਜਿਹੜਾ ਤੁਲਨਾਤਮਕ ਰਾਜਨੀਤੀ ਵਿੱਚ ਕਈ ਤਰ੍ਹਾਂ ਦੇ ਵਿਸ਼ੇ ਸ਼ਾਮਲ ਹੁੰਦੇ ਨੇ। ਸੋ ਮੈਨੂੰ ਆਸ ਹੈ ਕਿ ਇਹ ਟੌਪਿਕ ਤੁਹਾਨੂੰ ਦੋਵੇਂ ਜ਼ਰੂਰ ਵਧੀਆ ਲੱਗਣਗੇ। ਸਰਦਾਰ ਬਲਜੀਤ ਸਿੰਘ ਹੋਣਾਂ ਨੇ ਕਾਫੀ ਮਿਹਨਤ ਕਰਕੇ ਟੌਪਿਕ ਤਿਆਰ ਕੀਤੇ ਹੋਏ ਨੇ। ਮੈਂ ਇਹ ਸਾਰੇ ਟੌਪਿਕ, ਸਾਰੀ Assignments ਹੌਲੀ ਹੌਲੀ ਤੁਹਾਨੂੰ ਸੋਲਵ ਕਰਕੇ ਤੁਹਾਡੇ ਐਗਜ਼ਾਮ ਤੋਂ 4-5 ਦਿਨ ਪਹਿਲਾਂ ਤੱਕ ਹੀ ਕੰਪਲੀਟ ਕਰ ਦਿਆਂਗਾ। Thank you very much, all the best. ਵੇਖਦੇ ਰਹੋ Concept Guru AK channel. ਇਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਐਂਡ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਵੀ ਤੁਹਾਨੂੰ ਇਹ ਮਟੀਰੀਅਲ ਕਿਹੋ ਜਿਹਾ ਲੱਗਾ। So thank you very much, keep watching Concept Guru AK. Thank you.